ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਮਨਜੀਤ, Mandvi TV। ਤੇ ਗੱਲ ਆਪਾਂ ਅੱਜ ਕਰਨ ਜਾ ਰਹੇ ਹਾਂ ਜੋ ਕਿ ਜੰਮੂ ਕਸ਼ਮੀਰ ਪਹਿਲਗਾਮ ਦੇ ਵਿੱਚ 25 ਤਕਰੀਬਨ ਲੋਕਾਂ ਦੀ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ, ਜੋ ਕਿ ਕਿਸੇ ਦਾ ਭਰਾ ਸੀ, ਕਿਸੇ ਦਾ ਪੁੱਤ ਸੀਗਾ, ਕਿਸੇ ਦਾ ਸੁਹਾਗ ਸੀਗਾ। ਤੇ ਬੜੀ ਹੀ ਮੰਦਭਾਗੀ ਇਹ ਜਿਹੜੀ ਨਿਊਜ਼ ਸੁਣਨ ਨੂੰ ਮਿਲੀ, ਇਹਦੇ ਨਾਲ ਬੜਾ ਹਰਟ ਹੋਇਆ, ਦਿਲ ਬੜਾ ਉਦਾਸ ਹੋਇਆ ਕਿ ਇਹ ਕਿਉਂ ਹੋਇਆ, ਕਿੱਦਾਂ ਹੋਇਆ। ਬਹੁਤ ਹੀ ਨਿੰਦਣਯੋਗ ਗੱਲ ਹੈ ਕਿ ਸਾਡੀ ਸਰਕਾਰਾਂ ਨੇ ਜੋ ਉਹ ਇਸ ਚੀਜ਼ 'ਤੇ ਕੋਈ ਕਦਮ ਨਹੀਂ ਚੱਕਦੀਆਂ ਹੈਗੀਆਂ। ਮੁੜ ਕੇ ਨਾਂ ਲਾ ਦਿੱਤਾ ਗਿਆ ਕਿ ਪਾਕਿਸਤਾਨੀ ਨੇ ਕੀਤਾ ਆ। ਸਾਡੇ ਮੰਨਣ ਦੇ ਵਿੱਚ ਗੱਲ ਨਹੀਂ ਆਉਂਦੀ ਹੈਗੀ ਵੀ ਇਹ ਕੰਮ ਪਾਕਿਸਤਾਨੀਆਂ ਨੇ ਕੀਤਾ ਆ। ਉਹ ਅਸਲ ਪਾਕਿਸਤਾਨੀ ਨਹੀਂ ਹੋ ਸਕਦੇ ਜੇ ਉਹਨਾਂ ਨੇ ਕੰਮ ਕੀਤਾ ਹੈਗਾ। ਅਸਲ ਉਹ ਮੁਸਲਮਾਨ ਵੀ ਨਹੀਂ ਹੋ ਸਕਦੇ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ। ਧਰਮ ਨੂੰ ਮੰਨਣ ਵਾਲਿਆਂ ਦਾ ਇਹ ਕੰਮ ਨਹੀਂ ਹੈਗਾ। ਧਰਮ, ਮਜ਼ਹਬ ਇਹ ਗੱਲ ਨਹੀਂ ਤੁਹਾਨੂੰ ਸਿਖਾਉਂਦਾ ਕਿ ਤੁਸੀਂ ਨਜਾਇਜ਼ ਨਿਹੱਥੇ, ਜਿਨ੍ਹਾਂ ਦਾ ਕੋਈ ਕਸੂਰ ਨਹੀਂ ਹੈ, ਕਿ ਉਹਨਾਂ ਨੂੰ ਤੁਸੀਂ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰ ਦੇਵੋ ਨਜਾਇਜ਼ ਹੀ। ਉਹਨਾਂ ਨੇ ਕਿਸੇ ਦਾ ਕੀ ਵਿਗਾੜਿਆ ਸੀਗਾ? ਜਿਨ੍ਹਾਂ ਦਾ ਸੱਜ ਵਿਆਹੇ ਜੋੜੇ, ਜਾਂ ਜਿੱਦਾਂ ਕਿਸੇ ਦਾ ਭੈਣ, ਕਿਸੇ ਭੈਣ ਦਾ ਭਰਾ, ਕਿਸੇ ਮਾਂ ਦਾ ਪੁੱਤ, ਹਾਂਜੀ, ਕਿਸੇ ਭਰਾ ਦਾ ਭਰਾ, ਕਿਸੇ ਭੈਣ ਦਾ ਭਰਾ, ਜੋ ਕਿ ਸੁਣਨ ਦੇ ਵਿੱਚ ਆਇਆ ਕਿ ਉਹਨਾਂ ਨੂੰ ਧਰਮ ਦੇ ਨਾਂ 'ਤੇ ਪੁੱਛ ਕੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਕੋਈ ਧਰਮ ਇਹ ਗੱਲ ਸਿਖਾਉਂਦਾ ਨਹੀਂ ਹੈਗਾ। ਉਸ ਤੋਂ ਬਾਅਦ ਸੋਸ਼ਲ ਮੀਡੀਆ 'ਤੇ ਕੀ ਕੀ ਚੱਲ ਰਿਹਾ ਆ, ਅਸੀਂ ਦੇਖਦੇ ਹਾਂ, ਆਪਾਂ ਸਭ ਦੇਖਦੇ ਹਾਂ। ਮੈਨੂੰ ਨਹੀਂ ਪਤਾ ਕਿੱਥੋਂ ਦੀ ਇਹ ਨਿਊਜ਼ ਆ, ਮੈਂ ਕਾਫੀ ਚਰਚਿਤ ਆ ਇਹ, ਫੇਸਬੁੱਕ 'ਤੇ ਦੇਖਣ ਨੂੰ ਮਿਲ ਰਹੀ ਹੈ ਕਿ ਇੱਕ ਯੰਗ ਏਜ ਦਾ ਮੁੰਡਾ ਆ ਜਿਹਦੇ ਸਿਰਫ ਇਕੱਲੀ ਪੈਂਟ ਪਾਈ ਹੋਈ ਆ ਤੇ ਹੱਥ ਦੇ ਵਿੱਚ ਡੰਡਾ ਫੜਿਆ ਹੋਇਆ ਆ। ਉਹ ਕੁਛ ਲੋਕਾਂ ਨੂੰ ਰੋਕ ਕੇ ਉਹਨਾਂ ਨੂੰ ਇਹ ਕਹਿ ਰਿਹਾ ਕਿ ਬੋਲ ਸੀਆ ਰਾਮ, ਬੋਲ ਸੀਆ ਰਾਮ।
ਹੈ ਨਾ? ਤੇ ਉਹ ਬੋਲ ਵੀ ਰਹੇ ਨੇ, ਉਹਨੂੰ ਪੁੱਛ ਰਿਹਾ ਕਿ ਤੂੰ ਕੌਣ ਆ, ਹੈ ਨਾ, ਤੇਰਾ ਨਾਂ ਕੀ ਹੈ? ਕੋਈ ਵਿਚਾਰਾ ਆਟੋ ਚਲਾ ਰਿਹਾ, ਕੋਈ ਰਿਕਸ਼ਾ ਚਲਾ ਰਿਹਾ, ਉਹਨੂੰ ਰੋਕ ਕੇ ਡੰਡਾ ਦਿਖਾ ਕੇ, ਉਹਦੇ ਡੰਡਾ ਇੱਥੋਂ ਤੱਕ ਲੈ ਕੇ ਜਾਂਦਾ, ਉਹਦੀ ਅੱਖਾਂ ਤੱਕ ਡੰਡਾ ਲੈ ਕੇ ਜਾਂਦਾ ਉਹਨੂੰ, ਤੇ ਉਹਨੂੰ ਕਹਿ ਰਿਹਾ ਕਿ ਤੂੰ ਕੌਣ ਆ, आपको यहाँ नहीं रहने दिया जाएगा, चलो पाकिस्तान जाओ आप। ਆਮ ਇਨਸਾਨ ਦਾ ਕੀ ਕਸੂਰ ਆ ਵੀ? ਜੇ ਉਹ ਮੁਸਲਮਾਨ ਆ ਤੇ ਇਹਦੇ ਵਿੱਚ ਕੀ ਆ? ਉਹ ਮੈਂ ਸੁਣਿਆ ਬੰਦਾ ਕਹਿ ਰਿਹਾ ਕਿ हम भगवान को मानते हैं, एक को मानते हैं, है ना, हम ऐसे लोग नहीं हैं, हम उसको मानते हैं, भगवान को मानते हैं, एक को मानते हैं, किसी दूसरे को नहीं मानते। ਤੇ ਉਸ ਬੰਦੇ ਨੂੰ ਜ਼ਬਰਦਸਤੀ ਜੈ ਸਿਆ ਰਾਮ ਬੁਲਾਇਆ ਜਾ ਰਿਹਾ ਆ, ਉਹਦੇ ਆਟੋ 'ਤੇ ਡੰਡੇ ਮਾਰੇ ਜਾ ਰਹੇ ਨੇ ਤੇ ਇੱਕ ਅੱਧ ਨੰਗ ਇਨਸਾਨ ਇਹ ਸਾਰਾ ਕੁਛ ਕਰ ਰਿਹਾ ਤੇ ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਇਹ ਧਰਮ ਇਹ ਸਿਖਾਉਂਦਾ ਆ, ਸਰਕਾਰਾਂ ਇਹ ਸਿਖਾਉਂਦੀਆਂ ਆ ਕਿ ਕੋਈ ਉਸ ਸ਼ਹਿਰ ਦੇ ਵਿੱਚ ਕੋਈ ਪੁਲਿਸ ਵਾਲਾ, ਕੋਈ ਹੋਰ ਨੁਮਾਇੰਦਾ ਉਸ ਨੂੰ ਰੋਕ ਨਹੀਂ ਰਿਹਾ ਹੈਗਾ, ਤੇ ਫਿਰ ਉਸ ਤੋਂ ਕੀ ਆਪਾਂ ਕਿਆਫਾ ਲਾਇਆ ਜਾ ਸਕਦਾ ਕਿ ਇਹ ਸਰਕਾਰ ਦਾ ਛੱਡਿਆ ਹੋਇਆ ਬੰਦਾ ਨਹੀਂ ਹੋ ਸਕਦਾ? ਕਿੱਡੀ ਨਿੰਦਣਯੋਗ ਗੱਲ ਆ। ਜੇ ਪਾਕਿਸਤਾਨ ਹਿੰਦੁਸਤਾਨ ਦੀ ਜੇ ਗੱਲ ਕਰੀਏ, ਉਹਨਾਂ ਦਾ ਆਪੇ ਦੇ ਵਿੱਚ ਕੋਈ ਰੌਲਾ ਨਹੀਂ ਗਾ। ਜੇ 47 ਹੋਈ, ਉਹ ਵੀ ਸਿਆਸਤਦਾਨਾਂ ਨੇ ਕਰਾਈ, ਅੰਗਰੇਜ਼ਾਂ ਨੇ ਕਰਾਈ। ਤੇ ਜੇ ਹੁਣ ਕਿਤੇ ਵੀ ਉਸ ਤੋਂ ਬਾਅਦ ਵੀ ਕੋਈ ਰੌਲਾ ਪੈਂਦਾ ਆ, ਇਹ ਸਿਰਫ ਇੱਕ ਪੋਲੀਟਿਕਸ ਆ। ਸਰਕਾਰਾਂ ਖੁਦ ਕਰਾ ਲੈਂਦੀਆਂ ਨੇ ਕੰਮ ਤੇ ਮੁੜ ਕੇ ਇਸ ਨੂੰ ਜ਼ਰੀਆ ਬਣਾ ਕੇ ਤੇ ਦੂਸਰੀ ਕਮਿਊਨਿਟੀ ਤੇ ਦੂਸਰੀ ਪਾਰਟੀ 'ਤੇ ਥੋਪ ਕੇ ਉਸ ਦਾ ਨਜਾਇਜ਼ ਫਾਇਦਾ ਉਠਾ ਕੇ ਤੇ ਆਪਣੇ ਆਪ ਨੂੰ ਸਹੀ ਸਾਬਤ ਕਰਨਾ ਚਾਹੁੰਦੀਆਂ ਨੇ, ਜੋ ਕਿ ਬਿਲਕੁਲ ਨਜਾਇਜ਼ ਆ। ਰਾਜੇ ਦਾ ਕੰਮ ਕੀ ਆ? ਆਪਣੀ ਪਰਜਾ ਦੀ ਰਕਸ਼ਾ ਕਰਨੀ। ਉਸ ਪਰਜਾ ਦੇ ਵਿੱਚ ਭਾਵੇਂ ਹਿੰਦੂ ਆ, ਭਾਵੇਂ ਮੁਸਲਮਾਨ ਆ, ਭਾਵੇਂ ਸਿੱਖ ਆ, ਭਾਵੇਂ ਈਸਾਈ ਆ, ਉਹ ਤੁਹਾਡੇ ਦੇਸ਼ ਦੇ ਵਿੱਚ ਰਹਿ ਰਿਹਾ ਆ ਤੇ ਉਸ ਨਾਗਰਿਕ ਦੀ ਹਰ ਸਹੂਲਤ, ਜੇ ਤੁਸੀਂ ਉਹਨੂੰ ਕੋਈ ਹੋਰ ਵਧੀਆ ਓਪਰਚੁਨਿਟੀਆਂ, ਕੋਈ ਰਹਿਣ ਬਸੇਰਾ ਪ੍ਰੋਵਾਈਡ ਨਹੀਂ ਕਰ ਸਕਦੇ, ਐਟਲੀਸਟ ਉਹ ਜਿਹੜੀ ਆਪ ਕਮਾ ਕੇ ਖਾ ਰਿਹਾ ਆ, ਉਸ 'ਤੇ ਕੋਈ ਕਿੰਤੂ ਪਰੰਤੂ ਤਾਂ ਨਾ ਕਰਿਆ ਜਾਵੇ। ਉਸ ਨੂੰ ਰੋਕ ਕੇ ਜ਼ਬਰਦਸਤੀ ਉਹ ਤੋਂ ਹਰ ਧਰਮ ਦੀ ਰਿਸਪੈਕਟ
ਰੋਕ ਕੇ ਤੇ ਜ਼ਬਰਦਸਤੀ ਕੀਤੀ ਜਾ ਰਹੀ ਹੈ। ਇਹ ਧਰਮ ਸਿਖਾਉਂਦਾ ਆ, ਸਰਕਾਰਾਂ ਦੀ ਇਹ ਜ਼ਿੰਮੇਵਾਰੀ ਆ।
ਇਹ ਬਿਲਕੁਲ ਨਜਾਇਜ਼ ਹੋ ਰਿਹਾ ਆ। ਅਗਰ ਕੋਈ ਮੁਸਲਮਾਨ ਆਪਣੇ ਘਰ ਦੀ ਰੋਜੀ ਰੋਟੀ ਚਲਾਉਣ ਵਾਸਤੇ ਬਾਹਰ ਰਕਸ਼ਾ ਚਲਾ ਰਿਹਾ ਆ, ਉਹਦੀ ਲੁੱਕ ਮੁਸਲਮਾਨ ਦੀ ਲੱਗ ਰਹੀ ਆ ਤੇ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਆ। ਜੋ ਇਹ ਕੁਛ ਹੋ ਰਿਹਾ ਆ, ਇਹ ਇੱਕ ਸਿਆਸਤ ਦੇ ਆਧਾਰ 'ਤੇ ਰੋਟੀਆਂ ਸੇਕੀਆਂ ਜਾ ਰਹੀਆਂ ਨੇ, ਜੋ ਕਿ ਨਹੀਂ ਹੋਣਾ ਚਾਹੀਦਾ। ਪਰਜਾ ਨੂੰ ਸੁਖੀ ਰੱਖਣਾ ਰਾਜੇ ਦਾ ਕੰਮ ਆ, ਜੋ ਕਿ ਹੋ ਨਹੀਂ ਰਿਹਾ। ਕਿਸਾਨ ਅਲੱਗ ਦੁਖੀ ਨੇ, ਕੰਮਕਾਰੀ ਅਲੱਗ ਦੁਖੀ ਹੈ, ਮਜ਼ਦੂਰ ਅਲੱਗ ਦੁਖੀ ਹੈ। ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਬਜਾਏ ਆਹ ਚੀਜ਼ਾਂ ਕਰਵਾ ਕੇ, ਸਰਕਾਰਾਂ ਆਪ ਹੀ ਕਰਵਾ ਕੇ ਤੇ ਹੋਰ 'ਤੇ ਬਲੇਮ ਲਾ ਕੇ ਉਹਨਾਂ ਨਾਲ ਵੈਰ ਕਮਾਉਣਾ ਖੱਟਣਾ ਸ਼ੁਰੂ ਕਰ ਦਿੱਤਾ ਜਾਂਦਾ। ਜਿੱਥੇ ਤੱਕ ਮੈਂ ਗੱਲ ਹੋਰ ਕਰਦਾ, ਇਹ ਜੋ ਸਿਆਸਤ ਆ, ਇਸ ਕਰਕੇ ਕੀਤੀ ਜਾ ਰਹੀ ਹੈ ਕਿਉਂਕਿ ਹੁਣ ਕਾਫੀ ਦੇਖਣ ਦੇ ਵਿੱਚ ਆਇਆ ਕਿ ਪਾਕਿਸਤਾਨ ਦੇ ਵਿੱਚ ਜੋ ਆ ਉਹ ਟੂਰਿਜ਼ਮ ਕਾਫੀ ਚੱਲਿਆ ਆ, ਕਿਉਂਕਿ ਸਾਡਾ ਜਿਹੜਾ 47 ਵੇਲੇ ਜੋ ਵੰਡ ਹੋਈ ਹੈ, ਉਸ ਸਮੇਂ ਕਾਫੀ ਤਾਂ ਸਾਡੇ ਧਾਰਮਿਕ ਸਥਾਨ, ਕਾਫੀ ਇੱਦਾਂ ਦੀਆਂ ਜਗ੍ਹਾਵਾਂ ਨੇ ਜਿਹੜੀਆਂ ਕਿ ਦੇਖਣ ਯੋਗ ਨੇ, ਜੇ ਕਿ ਬੰਦਾ ਜਾ ਕੇ ਉੱਥੇ ਦੇਖ ਕੇ ਆਪਣੇ ਆਪ ਨੂੰ ਬੜਾ ਮਤਲਬ ਕਿ ਸਕੂਨ ਮਹਿਸੂਸ ਕਰਦਾ ਆ ਕਿ ਕੋਈ ਉੱਧਰੋਂ ਉੱਠ ਕੇ ਆਇਆ ਆ, ਉੱਧਰੋਂ ਆਪਣਾ ਪਿੰਡ ਪੁਰਾਣਾ ਦੇਖਣਾ ਚਾਹੁੰਦਾ ਆ, ਆਪਣਾ ਪਿੰਡ ਪੁਰਾਣਾ ਦੇਖ ਕੇ ਆਉਂਦੇ ਨੇ। ਤੇ ਆਹ ਗੁਰਦੁਆਰਿਆਂ ਦੇ ਦਰਸ਼ਨ ਦੀਦਾਰੇ, ਜਨਮ ਸਥਾਨ ਗੁਰੂ ਨਾਨਕ ਸਾਹਿਬ, ਕਰਤਾਰਪੁਰ ਸਾਹਿਬ, ਪੰਜਾ ਸਾਹਿਬ, ਮੰਡੀ ਚੂਹੜਕਾਣਾ, ਸੱਚਾ ਸੌਦਾ, ਸਿੰਘ ਸਿੰਘਣੀਆਂ, ਟੋਟਲੀ ਸਿੱਖ ਇਤਿਹਾਸ ਤਾਂ ਉੱਧਰ ਪਿਆ ਸਾਰਾ ਪਾਕਿਸਤਾਨ ਦੇ ਵਿੱਚ। ਤੁਸੀਂ ਜਾਓ, ਇੱਕ ਮਹੀਨਾ ਤੁਸੀਂ ਲਾਹੌਰ ਦੇ ਵਿੱਚ ਰਹੋ, ਇੱਕ ਮਹੀਨਾ ਤੁਸੀਂ ਲਾਹੌਰ ਦੇ ਵਿੱਚ ਵੇਸਟਿੰਗ ਕਰਕੇ ਸਾਰੇ ਅਸਥਾਨ ਨਹੀਂ ਦੇਖ ਸਕਦੇ ਹੈਗੇ। ਇੰਨਾ ਜ਼ਿਆਦਾ ਇਤਿਹਾਸ ਇਕੱਲੇ ਲਾਹੌਰ ਦੇ ਵਿੱਚ ਸਾਡਾ ਪਿਆ ਆ। ਮਹਾਰਾਜਾ ਰਣਜੀਤ ਸਿੰਘ ਜਿੱਥੇ ਆਪਣੇ ਰਾਣੀਆਂ ਦੇ ਨਾਲ ਮਹਿਲਾਂ ਦੇ ਵਿੱਚ ਰਹਿੰਦੇ ਸੀਗੇ, ਜੋ ਉੱਥੋਂ ਦਾ ਸਾਰਾ ਕਾਫੀ ਕੁਛ ਜਿੱਥੇ ਜ਼ਿਕਰ ਆਉਂਦਾ ਅਰਦਾਸ ਦੇ ਵਿੱਚ, ਗਲਾਂ ਦੇ ਵਿੱਚ ਟੋਟੇ ਪਵਾਏ ਗਏ ਸ਼ਹੀਦ ਸਿੰਘ ਸਿੰਘਣੀਆਂ, ਜਿਨ੍ਹਾਂ ਦਾ ਅਰਦਾਸ ਦੇ ਵਿੱਚ ਅਸੀਂ ਨਾਂ ਲੈਂਦੇ ਹਾਂ, ਜ਼ਿਕਰ ਆਉਂਦਾ ਹੈ, ਹਾਂਜੀ, ਉਹ ਅਸਥਾਨ ਤੁਸੀਂ ਦੇਖੋ ਜਾ ਕੇ, ਤੁਹਾਡੀਆਂ ਭੁੱਬਾਂ ਨਿਕਲਦੀਆਂ ਇਹਨਾਂ ਚੀਜ਼ਾਂ ਨੂੰ ਦੇਖ ਕੇ, ਦਰਸ਼ਨ ਦੀਦਾਰੇ ਕਰਕੇ, ਹਾਂਜੀ। ਤੇ ਉਹ ਕੋਈ ਮਾੜਾ ਕੰਮ ਤਾਂ ਹੈ ਨਹੀਂ ਗਾ, ਬਟ ਸਰਕਾਰਾਂ ਨੂੰ ਇਹ ਗੱਲ ਹਜ਼ਮ ਨਹੀਂ ਆਉਂਦੀ। ਉੱਧਰ ਵੀ ਗੰਦੀਆਂ ਸਰਕਾਰਾਂ ਤੇ ਇੱਧਰ ਵੀ ਗੰਦੀਆਂ ਸਰਕਾਰਾਂ ਆ।
ਮੈਂ ਸ਼ਲਾਘਾ ਕਰੂੰਗਾ ਨਾਸਰ ਢਿੱਲੋਂ ਭਾਜੀ ਦੀ, ਉਹਦਾ ਜ਼ਿਕਰ ਮੈਂ ਕਰੂੰਗਾ ਕਿ ਉਹਨਾਂ ਨੇ ਕਿੱਡਾ ਵਧੀਆ ਕਦਮ ਉਪਰਾਲਾ ਸ਼ੁਰੂ ਕੀਤਾ। ਪੰਜਾਬੀ ਪੰਜਾਬੀਅਤ ਦੀ ਗੱਲ ਕਰਦੇ ਨੇ, ਪੰਜਾਬੀ ਹਜ਼ਰਾ ਹੋ ਗਿਆ, ਅਜ਼ੂਮ ਗਿੱਲ ਹੋ ਗਿਆ, ਇਹ ਕੁਛ ਕੁ ਨਾਂ ਵਕਾਰ, ਹਾਂਜੀ, ਕੁਛ ਕੁ ਜਿਹੜੇ ਉੱਥੋਂ ਦੇ ਲੋਕ ਨੇ, ਇਨਸਾਨ ਨੇ, ਸੱਚੇ ਇਨਸਾਨ ਨੇ ਅਤੇ ਸਾਡੇ ਲੋਕਾਂ ਦੀ ਹੈਲਪ ਕਰਦੇ ਨੇ, ਉਹਨਾਂ ਨੂੰ ਉੱਧਰ ਵਿਜ਼ਿਟਿੰਗ ਕਰਾਉਂਦੇ ਨੇ ਅਤੇ ਕੀ ਮਾੜਾ ਤਾਂ ਕੁਛ ਕਰ ਨਹੀਂ ਰਹੇ ਹੈਗੇ। ਬਟ ਸਰਕਾਰਾਂ ਨੂੰ ਇਹ ਚੀਜ਼ਾਂ ਹਜ਼ਮ ਨਹੀਂ ਹੋ ਰਹੀਆਂ, ਇਸ ਕਰਕੇ ਇਹ ਚੀਜ਼ਾਂ ਉਹ ਹੋਣ ਨਹੀਂ ਦੇਣਾ ਚਾਹੁੰਦੇ ਅਤੇ ਇਸ ਤਰ੍ਹਾਂ ਦਾ ਕੋਈ ਬਹਾਨਾ ਬਣਾ ਕੇ, ਇਹ ਕਸ਼ਮੀਰ ਦੇ ਵਿੱਚ ਹੀ ਕਿਉਂ, ਕਿਤੇ ਹੋਰ ਕਿਉਂ ਨਹੀਂ ਹੋਇਆ ਖਾਰਾ? ਸਿਰਫ ਇੱਕ ਗੱਲ ਬਣਾਉਣ ਵਾਸਤੇ ਕਿ ਪਾਕਿਸਤਾਨੀਆਂ ਨੇ ਕੀਤਾ। ਜੰਗ ਸ਼ੁਰੂ ਹੁੰਦੀ ਆ, ਨੁਕਸਾਨ ਕਿਹਦਾ ਹੋਣਾ ਆ? ਪੰਜਾਬ ਦਾ। ਇੱਧਰਲਾ ਵੀ ਪੰਜਾਬ ਦਾ ਅਤੇ ਉੱਧਰ ਵੀ ਪੰਜਾਬ ਦਾ। ਪੰਜਾਬ ਨੂੰ ਇਹ ਸਰਕਾਰਾਂ ਦੇਖਣਾ ਨਹੀਂ ਚਾਹੁੰਦੀਆਂ ਹੈਗੀਆਂ। ਪੰਜਾਬ ਦੀ ਧਰਤੀ 'ਤੇ, ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਕਾਰੋਬਾਰ 'ਤੇ ਹਰ ਸਰਕਾਰ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ ਕਿ ਪੰਜਾਬ ਨੂੰ ਖਤਮ ਕਿੱਦਾਂ ਕੀਤਾ ਜਾਵੇ। ਹਾਂਜੀ, ਸੋ ਇਸ ਕਰਕੇ ਇੱਦਾਂ ਦਾ ਜੋ ਹੋ ਰਿਹਾ ਨਹੀਂ ਹੋਣਾ ਚਾਹੀਦਾ। ਹਾਂਜੀ, ਸੋ ਮੇਰੀਆਂ ਗੱਲਾਂ, ਮੈਂ ਕੋਈ ਇੱਕ ਪੱਖ ਦੀ ਗੱਲ ਕੋਈ ਕਰ ਨਹੀਂ ਰਿਹਾ ਹੈਗਾ ਜਾਂ ਕੋਈ ਸਿਆਸਤੀ ਗੱਲ ਨਹੀਂ ਕਰ ਰਿਹਾ ਹੈਗਾ, ਪਰ ਜੋ ਸੱਚ ਆ, ਮੈਨੂੰ ਜੋ ਚੰਗਾ ਲੱਗਦਾ ਮੈਂ ਉਸ ਹਿਸਾਬ ਨਾਲ ਗੱਲਬਾਤ ਕੀਤੀ ਹੈ। ਵੀਡੀਓ ਤੁਹਾਨੂੰ ਵਧੀਆ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਕਿ ਮੈਂ ਕੁਛ ਗਲਤ ਤਾਂ ਨਹੀਂ ਬੋਲਿਆ ਹੈਗਾ। ਗੱਲਾਂ ਬਹੁਤ ਹੋਰ ਕਰਨ ਵਾਲੀਆਂ ਨੇ, ਆਪਾਂ ਬਹੁਤ ਕਰ ਸਕਦੇ ਹਾਂ, ਬਟ ਅੱਜ ਵਾਸਤੇ ਇੰਨਾ ਹੀ ਕਾਫੀ ਆ। ਅਤੇ ਫਿਰ ਕਿਤੇ ਸਬੱਬ ਬਣਿਆ ਤਾਂ ਤੁਹਾਡੇ ਨਾਲ ਜੁੜਾਂਗੇ ਜੀ, ਗੱਲਬਾਤ ਕਰਾਂਗੇ। ਦਿਓ ਇਜਾਜ਼ਤ, ਤੁਹਾਡਾ ਆਪਣਾ ਮਨਜੀਤ ਮਾਂਡਵੀ। ਧੰਨਵਾਦ, thank you video ਵੇਖਣ ਵਾਸਤੇ ਤੇ ਬਹੁਤ ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ।